ਹੈਲੋ, ਸਤਿ ਸ੍ਰੀ ਅਕਾਲ ਜੀ। ਅੱਜ ਬੁੱਧਵਾਰ ਦੇ ਲਾਈਵ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਤੇ ਜੁੜਨੇ ਸਟਾਰਟ ਹੋ ਗਏ ਆਪਣੇ ਨਾਲ ਭੈਣ ਭਰਾ। ਆਪਾਂ ਐਤਵਾਰ ਨੂੰ ਸ਼ਾਮ 8 ਵਜੇ ਮੇਨ ਵੀਡੀਓ ਜਿਹੜੀ ਉਹ ਉਸੇ ਤਰ੍ਹਾਂ ਪਾਉਂਦੇ ਰਹਾਂਗੇ ਤੇ ਕੋਸ਼ਿਸ਼ ਰੱਖਾਂਗੇ ਆਪਾਂ ਬੁੱਧਵਾਰ ਨੂੰ ਲਾਈਵ ਪ੍ਰੋਗਰਾਮ ਕਰਦੀ ਹੱਥ ਲਿਖਤ ਰਿਸ਼ਤੇ। ਹੱਥ ਲਿਖਤ ਦਾ ਮਤਲਬ ਹੱਥ ਨਾਲ ਲਿਖ ਕੇ ਰਿਸ਼ਤੇ ਪਾਇਆ ਕਰਾਂਗੇ, ਤਾਂ ਜੋ ਲਿਖਣੇ ਵੀ ਸੌਖੇ ਰਹਿਣ, ਵੀਡੀਓ ਵੀ ਜਲਦੀ ਪੈ ਜਾਇਆ ਕਰੇ ਤੇ ਇਹਦੇ ਵਿੱਚ ਫੀਸ ਦੇ ਵਿੱਚ ਵੀ ਕੁਛ ਨਾ ਕੁਛ ਕਰਨ ਦੀ ਕੋਸ਼ਿਸ਼ ਰੱਖਾਂਗੇ। ਸੋ ਅੱਜ ਦੇ ਜਿਹੜੇ ਰਿਸ਼ਤੇ ਸਟਾਰਟ ਕਰਦੇ ਹਾਂ, ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹਾਂ, ਨਾਲ ਨਾਲ ਕੋਸ਼ਿਸ਼ ਕਰਾਂਗੇ ਆਪਾਂ ਕਮੈਂਟ ਪੜ੍ਹਨ ਦੀ ਅੱਜ ਲਾਈਵ ਪ੍ਰੋਗਰਾਮ ਦੇ ਵਿੱਚ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜਿੱਥੋਂ ਤੱਕ ਰਿਸ਼ਤਿਆਂ ਦੀ ਜ਼ਰੂਰਤ ਹੁੰਦੀ ਹੈ। ਸੋ ਅੱਜ ਦੇ ਰਿਸ਼ਤੇ ਜਿਹੜੇ ਸਟਾਰਟ ਕਰਦੇ ਹਾਂ ਤੇ ਚੈਨਲ ਕਰੋ ਸਬਸਕ੍ਰਾਈਬ ਤੇ ਸਟਾਰਟ ਕਰੀਏ। ਲਾਈਵ ਦੇ ਵਿੱਚ ਮੈਂ ਪਹਿਲਾਂ ਹੀ ਕਿਹਾ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਆਪਾਂ ਨਾਲ ਨਾਲ ਤੁਹਾਡੇ ਕਮੈਂਟ ਵੀ ਪੜਾਂਗੇ ਤੇ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਕਮੈਂਟ ਜ਼ਰੂਰ ਕਰੋ। ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ, ਗੁਰਦਾਸਪੁਰ ਜ਼ਿਲ੍ਹਾ ਤੋਂ ਕੁੜੀ ਬਿਲੋਂਗ ਕਰਦੀ ਹੈ, PhD ਨੇ ਮੋਹਾਲੀ ਤੇ ਨਾਓ ਸਟੱਡੀ ਪੋਸਟ ਡਾਕਟਰ ਦੀ ਜਰਮਨ ਤੋਂ ਕਰ ਰਹੀ ਹੈ, ਕੁੜੀ ਜਰਮਨੀ ਹੈ। ਸਿਸਟਰ ਕੋਈ ਨਹੀਂ, ਭਰਾ ਇੱਕ ਹੈ, ਹਾਈਟ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਰਿਆੜ ਜਿਹੜਾ ਇਹਨਾਂ ਦਾ ਗੋਤ ਹੈ। 25/2/96 ਦੀ ਡੇਟ ਆਫ ਬਰਥ ਹੈ, ਕੁੜੀ ਜਰਮਨੀ ਦੇ ਵਿੱਚ ਸਟੱਡੀ ਕਰ ਰਹੀ ਹੈ। ਮੁੰਡਾ ਜੱਟ ਸਿੱਖ ਹੋਵੇ, ਆਪਣਾ ਕੰਮ ਹੋਵੇ, ਸੇਮ ਸਟੱਡੀ ਤੇ ਹੋਵੇ, 8 ਤੋਂ 10 ਕਿੱਲੇ ਜ਼ਮੀਨ ਹੋਵੇ, MB ਮਾਪ। ਹੇਠਾਂ 95 ਵਾਲਾ ਨੰਬਰ ਦਿੱਤਾ ਹੋਇਆ ਤੇ ਉੱਪਰ ਜਿੱਥੇ ਪ੍ਰੋਫਾਈਲ ਨੰਬਰ ਦੇ ਸਾਹਮਣੇ 95 ਵਾਲਾ ਨੰਬਰ ਉੱਥੇ ਵੀ ਦਿੱਤਾ ਹੁੰਦਾ, ਉੱਪਰ ਨਾਲੇ ਨੀਚੇ ਪਰਿਵਾਰ ਦਾ ਨੰਬਰ ਡਾਇਰੈਕਟ ਦਿੱਤਾ ਹੁੰਦਾ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਹੱਥ ਲਿਖਤ ਰਿਸ਼ਤੇ ਨੇ ਇਹ, ਕਿਉਂਕਿ ਇਹ ਲਿਸਟਾਂ ਬਣਾਉਣੀਆਂ ਵੀ ਸੌਖੀਆਂ ਨੇ, ਤਾਂ ਕੋਸ਼ਿਸ਼ ਰੱਖਾਂਗੇ ਆਪਾਂ ਫੀਸ ਦੇ ਵਿੱਚ ਵੀ ਹਲਕਾ ਫੁਲਕਾ ਜਿੰਨਾ ਵੀ ਘਟਾ ਸਕਦੇ ਹੋਈਏ। ਤੇ ਬਾਕੀ ਆ ਕੁਆਲਿਟੀ ਵੀਡੀਓ ਦੀ ਵਧਾ ਲਿਆ ਕਰੋ, ਵਧਾ ਕੇ ਕੁਆਲਿਟੀ ਫਿਰ ਇਹ ਜਿਹੜੇ ਰਿਸ਼ਤੇ ਦੇਖਿਆ ਕਰੋ, ਕਿਉਂਕਿ ਪੈਨ ਨਾਲ ਲਿਖੇ ਹੁੰਦੇ ਆ ਤਾਂ ਕੁਆਲਿਟੀ ਦੇ ਵਿੱਚ ਤੁਹਾਨੂੰ ਪੜ੍ਹਨ ਦੇ ਵਿੱਚ, ਦੇਖਣ ਦੇ ਵਿੱਚ, ਮੋਬਾਈਲ ਨੰਬਰ ਦੇਖਣ ਦੇ ਵਿੱਚ ਕੋਈ ਦਿੱਕਤ ਨਾ ਹੋਵੇ। ਅਗਲਾ ਰਿਸ਼ਤਾ ਨੋਟ ਕਰਦੇ ਹਾਂ ਜੀ, ਆਜੋ। ਅਗਲਾ ਰਿਸ਼ਤਾ ਮੁੰਡੇ ਦਾ ਜੀ, ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ, ਸਿਸਟਰ ਕੋਈ ਨਹੀਂ, ਭਰਾ ਇੱਕ ਮੈਰਿਡ ਹੈ, 5 ਫੁੱਟ 11 ਇੰਚ ਕੱਦ ਆ, ਕਾਸਟ ਜੱਟ ਸਿੱਖ, ਗੋਤ ਮਾਨ, 1995 ਦਾ ਡੇਟ ਆਫ ਬਰਥ ਹੈ ਜੀ, ਪ੍ਰਾਈਵੇਟ ਜੌਬ ਤੇ ਮੁੰਡਾ ਤੇ 5 ਕਿੱਲੇ ਜ਼ਮੀਨ ਆ ਦੋਵੇਂ ਭਰਾਵਾਂ ਨੂੰ। ਮੁੰਡਾ ਅੰਮ੍ਰਿਤਧਾਰੀ ਹੈ ਜੀ ਤੇ ਕੁੜੀ ਅੰਮ੍ਰਿਤਧਾਰੀ ਹੋਵੇ ਤੇ ਕੈਨੇਡਾ ਦੇ ਵਿੱਚ PR ਹੋਵੇ, ਖਰਚਾ ਇਹ ਕਰ ਦੇਣਗੇ। 75890 ਵਾਲਾ ਜਿਹੜਾ ਹੇਠਾਂ ਨੰਬਰ ਲਿਖਿਆ ਹੋਇਆ ਤੇ ਉੱਪਰ ਵੀ ਲਿਖਿਆ ਹੁੰਦਾ, ਇਹ ਵਾਲਾ, ਆਹ ਵਾਲਾ ਉੱਪਰ ਵੀ ਲਿਖਿਆ ਹੋਇਆ ਤੇ ਬਿਲਕੁਲ ਨੀਚੇ ਵੀ ਲਿਖਿਆ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੁੜੀ ਦਾ ਰਿਸ਼ਤਾ। ਅਗਲਾ ਰਿਸ਼ਤਾ ਨਾਮ ਕੌਰ, ਮੋਗਾ ਜ਼ਿਲ੍ਹੇ ਤੋਂ ਕੁੜੀ ਬਿਲੋਂਗ ਕਰਦੀ ਹੈ, BSc nursing ਦੀ ਕੁੜੀ ਨੇ ਪੜ੍ਹਾਈ। 90 ਵਾਲਾ ਜਿਹੜਾ ਹੇਠਾਂ ਨੰਬਰ ਲਿਖਿਆ ਹੋਇਆ ਤੇ ਉੱਪਰ।
ਦੋ ਭੈਣਾਂ ਨੇ ਮੈਸੇਜ ਕੀਤੇ ਆ, ਹਰਪ੍ਰੀਤ ਕੌਰ ਲਿਖ ਰਹੇ ਨੇ ਕਮੈਂਟਾਂ ਦੇ ਵਿੱਚ, ਜ਼ਰੂਰ ਦੇਖਾਂਗੇ ਜੀ, ਇਹ ਭੈਣ ਨੇ ਦਿਨੇ ਮੈਸੇਜ ਕੀਤਾ ਹੋਣਾ। ਤੇ ਇੱਕ ਮੈਸੇਜ ਕੀਤਾ ਪੁਸ਼ਪਿੰਦਰ ਕੌਰ ਜਲੰਧਰ ਸਿਟੀ ਤੋਂ, ਬਹੁਤ ਬਹੁਤ ਧੰਨਵਾਦ ਭੈਣੇ। ਤੇ ਬਾਕੀ ਤੁਸੀਂ ਕਮੈਂਟ ਜ਼ਰੂਰ ਕਰੋ ਜਿੰਨੇ ਵੀ ਦੇਖ ਰਹੇ ਹੋ, ਨਾਲ ਨਾਲ ਤੁਹਾਡੇ ਕਮੈਂਟ ਵੀ।
ਕੀਤੀ ਹੋਈ ਹੈ, ਸਿਸਟਰ ਕੋਈ ਨਹੀਂ, ਬ੍ਰਦਰ ਇੱਕ ਕੈਨੇਡਾ, 5 ਫੁੱਟ 7 ਇੰਚ ਕੱਦ ਆ, ਕਾਸਟ ਜੱਟ ਸਿੱਖ ਹੈ, ਗੋਤ ਇਹਨਾਂ ਨੇ ਲਿਖਾਇਆ ਨਹੀਂ। ਸਤੰਬਰ 1996 ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਕੁੜੀ ਸਿਟੀਜ਼ਨ ਹੈ, BC ਦੇ ਵਿੱਚ RN nurse ਦੀ ਜੌਬ ਕਰਦੀ ਹੈ। ਮੁੰਡਾ ਕੈਨੇਡਾ ਦੇ ਵਿੱਚ PR ਜਾਂ ਸਿਟੀਜ਼ਨ ਹੋਵੇ ਤੇ ਜ਼ਮੀਨ 8 ਕਿੱਲੇ ਤੋਂ ਪਲੱਸ ਹੋਵੇ, ਸਟੇਬਲ ਜੌਬ ਹੋਵੇ, ਮਤਲਬ ਵਧੀਆ ਟਿਕਾਊ ਜੌਬ ਹੋਵੇ ਤੇ ਜਾਂ ਆਪਣਾ ਬਿਜ਼ਨਸ ਹੋਵੇ, ਨਸ਼ੇ ਤੋਂ ਰਹਿਤ ਮੁੰਡੇ ਦਾ ਰਿਸ਼ਤਾ ਇਹਨਾਂ ਨੂੰ ਚਾਹੀਦਾ। ਤੇ ਕੈਨੇਡਾ ਦਾ ਹੀ ਨੰਬਰ ਇਹਨਾਂ ਦਾ, +1 ਲਿਖ ਕੇ ਉੱਪਰ rishte hi rishte ਜਿੱਥੇ ਲਿਖਿਆ ਹੋਇਆ ਕਾਲੇ ਅੱਖਰਾਂ 'ਚ, ਉਹਦੇ ਹੇਠਾਂ ਵੀ +1 ਲਿਖ ਕੇ ਪੂਰਾ ਨੰਬਰ ਦਿੱਤਾ ਹੋਇਆ ਤੇ ਬਿਲਕੁਲ ਸਕਰੀਨ ਦੇ ਹੇਠਾਂ ਵੀ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੋ ਲਾਈਵ ਦੇ ਵਿੱਚ ਕਮੈਂਟ ਜ਼ਰੂਰ ਕਰੋ ਜੀ, ਆਪਾਂ ਕੋਸ਼ਿਸ਼ ਰੱਖਾਂਗੇ ਅੱਜ ਕਮੈਂਟ ਵੀ ਨਾਲ ਰੀਡ ਕਰਨ ਦੀ। ਨਾਮ ਕੌਰ ਲੁਧਿਆਣਾ ਜ਼ਿਲ੍ਹਾ ਤੋਂ ਕੁੜੀ ਬਿਲੋਂਗ ਕਰਦੀ ਹੈ, ਮਾਸਟਰ ਫਾਰਮੇਸੀ ਹੈ ਜੀ। ਅਗਲਾ ਰਿਸ਼ਤਾ ਇਹ ਇੰਡੀਆ ਤੋਂ ਰਿਸ਼ਤਾ, ਸਿਸਟਰ ਕੋਈ ਨਹੀਂ, ਬ੍ਰਦਰ ਇੱਕ ਮੈਰਿਡ ਕੈਨੇਡਾ ਦੇ ਵਿੱਚ PR ਆ ਬ੍ਰਦਰ, 5 ਫੁੱਟ 7 ਇੰਚ ਕੱਦ ਦਾ, ਜੱਟ ਸਿੱਖ ਕਾਸਟ ਆ ਜੀ। ਗੋਤ ਇਹਨਾਂ ਨੇ ਵੀ ਲਿਖਾਇਆ, 8/2/1995 ਦਾ ਡੇਟ ਆਫ ਬਰਥ ਹੈ। ਕੁੜੀ ਸ਼ਾਰਟ ਟਾਈਮ ਡਿਵੋਰਸਡ ਹੈ। ਮੁੰਡਾ ਕੈਨੇਡਾ, ਆਸਟ੍ਰੇਲੀਆ ਜਾਂ USA, ਇਹ ਕਿਸੇ ਵੀ ਕੰਟਰੀ ਦੇ ਵਿੱਚ PR ਹੋਵੇ ਤੇ ਚੰਗੀ ਜਾਇਦਾਦ ਹੋਵੇ। ਪਰਿਵਾਰ ਦੇ ਦੋ ਨੰਬਰ ਲਿਖੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਪਰਿਵਾਰ ਦੇ ਨੰਬਰ ਉੱਪਰ ਵੀ ਹੈ ਤੇ ਹੇਠਾਂ ਵੀ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ।
ਸੋ ਜਿਹੜੇ ਅੱਜ ਦੇ ਰਿਸ਼ਤੇ ਭੈਣਾਂ ਨੇ ਕਮੈਂਟ ਕੀਤੇ ਨੇ, ਭਰਾਵਾਂ ਨੇ, ਅਮਰਜੀਤ ਕੌਰ ਜੀ ਲਿਖੇ ਹੋਏ ਨੇ ਅੰਮ੍ਰਿਤਸਰ ਤੋਂ, ਸਤਿ ਸ੍ਰੀ ਅਕਾਲ ਭੈਣੇ ਅੰਮ੍ਰਿਤਸਰ ਵਾਲਿਓ। ਸਿਰਸਾ ਸਿਟੀ ਮਨ ਸਾਹਿਬ ਫੈਸ਼ਨ ਕਲੱਬ ਵਾਲੇ ਲਿਖ ਰਹੇ ਨੇ ਭੈਣ ਕਿ ਭਰਾ। ਤੇ ਉਹਤੋਂ ਬਾਅਦ ਬਲਵਿੰਦਰ ਕੌਰ ਜੀ ਲਿਖੇ ਨੇ ਫਰੋਮ ਹੁਸ਼ਿਆਰਪੁਰ ਤੋਂ, ਹੁਸ਼ਿਆਰਪੁਰ ਤੋਂ ਸਤਿ ਸ੍ਰੀ ਅਕਾਲ ਭੈਣੇ। ਮਨਪ੍ਰੀਤ ਬਰਾੜ ਬਾਈ ਲਿਖਦੇ ਨੇ ਸਾਰਾ ਨੰਬਰ ਬਾਹਰ ਜਾਣਾ ਹੈ, ਓਕੇ ਵੀਰੇ। ਗਮਦੂਰ ਸਿੰਘ ਬਰਨਾਲਾ ਤੋਂ ਲਿਖਦੇ ਨੇ। Pushpinder Singh, good job dear job bless you, thank you ਭੈਣੇ, ਬਹੁਤ ਬਹੁਤ ਧੰਨਵਾਦ। ਹਾਂਡਾ ਹੋਮ ਤਲਵੰਡੀ ਤੋਂ ਲਿਖ ਰਹੇ ਨੇ ਵੀਰੇ। ਤੇ ਨਾਲ ਨਾਲ ਤੁਹਾਡੇ ਕਮੈਂਟ ਪੜਾਂਗੇ ਤੇ ਨਾਲ ਨਾਲ ਆਜੋ ਆਪਾਂ ਰਿਸ਼ਤੇ ਵੀ।
ਨਾਮ ਸਿੰਘ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਡਿਪਲੋਮਾ ਇਨ ਆਰਕੀਟੈਕਚਰ ਤੇ ਸਟਰਕਚਰਲ ਐਡਵਾਂਸ ਇੰਜੀਨੀਅਰ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਸਿਸਟਰ ਇੱਕ ਕੈਨੇਡਾ ਦੇ ਵਿੱਚ PR ਹੈ, ਬ੍ਰਦਰ ਕੋਈ ਨਹੀਂ, ਇਕੱਲਾ ਮੁੰਡਾ ਜੀ, 5 ਫੁੱਟ 11 ਇੰਚ ਕੱਦ ਦਾ, ਜੱਟ ਸਿੱਖ ਕਾਸਟ ਆ, ਮੰਡੇਰ ਗੋਤ ਆ, 1997 ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਮੁੰਡਾ ਸਿਟੀਜ਼ਨ ਆ, ਵਰਕ ਰੀਅਲ ਅਸਟੇਟ ਤੇ ਟਰੱਕਿੰਗ ਦਾ, 5 ਕਿੱਲੇ ਜ਼ਮੀਨ ਆ, ਮੁੰਡਾ ਸਰਦਾਰ ਹੈ, ਪੈਸੇ ਨੂੰ ਨਸ਼ਾ ਰਹਿਤ ਹੈ। ਕੁੜੀ ਪੜ੍ਹੀ ਲਿਖੀ LLB ਜਾਂ BSc nursing ਜਾਂ CA chartered accountant ਹੋਵੇ, ਇਹਨੂੰ ਪਹਿਲ ਹੈ। ਤੇ ਕੁੜੀ USA ਜਾਂ ਕੈਨੇਡਾ ਹੋਵੇ ਤੇ ਲੋਕਲ ਏਰੀਏ ਲੁਧਿਆਣਾ, ਫਤਿਹਗੜ੍ਹ ਸਾਹਿਬ ਤੇ ਸੰਗਰੂਰ ਵਾਲੇ ਹੀ ਇਹਨਾਂ ਨੂੰ ਫੋਨ ਕਰਨ।
ਇੱਕ ਰਿਕੁਐਸਟ ਹੈ ਜੀ, ਜੋ ਆਪਾਂ ਹੱਥ ਲਿਖਤ ਰਿਸ਼ਤਾ ਹੈ ਕਮੈਂਟ ਤੁਹਾਡੇ ਤੋਂ ਇਸ ਕਰਕੇ ਕਰਵਾ ਰਹੇ ਹਾਂ ਵੀ ਤੁਸੀਂ ਸਾਰੇ ਜਾਣੇ ਕਮੈਂਟ ਕਰੋ ਕਿ ਤੁਹਾਨੂੰ ਇਹਨਾਂ ਅੱਖਰਾਂ ਦੀ ਸਮਝ ਆ ਰਹੀ ਹੈ। ਮੰਨ ਕੇ ਚੱਲੋ ਤੁਹਾਨੂੰ ਇਹ ਇੱਕ ਸਟਰਕਚਰ ਹੈ ਜਿਹੜਾ ਆਪਾਂ ਨਵਾਂ ਲਾਂਚ ਕਰ ਰਹੇ ਹਾਂ, ਹੱਥ ਨਾਲ ਲਿਖ ਕੇ ਜਿਹੜਾ ਰਿਸ਼ਤਿਆਂ ਦੀ ਐਡ ਪਾਉਣ ਦਾ। ਤੁਹਾਨੂੰ ਸਕਰੀਨ ਦੇ ਉੱਤੇ ਸਾਫ਼ ਦਿਖਾਈ ਦੇ ਰਿਹਾ ਹੈ। ਆਪਣਾ ਮਗਜ਼ਮਾਰੀ ਕਰਨ ਦਾ, ਆਪਣਾ ਮਿਹਨਤ ਕਰਨ ਦਾ ਫਰਜ਼ ਤਾਂ ਹੀ ਹੈ ਜੇ ਆਪ ਤੁਹਾਨੂੰ ਸਕਰੀਨ ਦੇ ਉੱਪਰ ਲਿਖੇ ਹੋਏ ਅੱਖਰ ਸਮਝ ਆਉਂਦੇ ਹੋਣ। ਚਲੋ ਮੈਂ ਨਾਲ ਨਾਲ ਪੜ੍ਹਦਾ ਰਹਿੰਦਾ, ਪਰ ਮੈਂ ਮੋਬਾਈਲ ਨੰਬਰ ਉੱਪਰ ਵੀ ਲਿਖਿਆ, ਹੇਠਾਂ ਵੀ ਲਿਖਿਆ। ਜੇ ਮੈਂ ਬੋਲਦਾ ਨਹੀਂ ਤਾਂ ਦੋ ਥਾਵਾਂ ਤੇ ਨੰਬਰ ਲਿਖਿਆ ਹੋਇਆ ਹੈਗਾ ਵੀ ਇੱਕ ਥਾਂ ਤੇ ਜੇ ਕਈ ਵਾਰ ਮਿਸਟੇਕ ਹੁੰਦੀ ਹੈ ਤਾਂ। ਕਮੈਂਟ ਦੇ ਵਿੱਚ ਜਿੰਨੇ ਵੀ ਭੈਣ ਭਰਾ ਜੁੜੇ ਨੇ ਲਾਈਵ ਦੇ ਵਿੱਚ, ਕਿਉਂਕਿ ਆਪਾਂ ਲਾਈਵ ਦੀ ਅਨਾਉਂਸਮੈਂਟ ਅੱਜ ਬੁੱਧਵਾਰ ਨੂੰ ਕੀਤੀ ਹੈ, ਇਹਨੂੰ ਆਪਾਂ ਟਰਾਇਲ ਦੇ ਤੌਰ ਤੇ ਇੱਕ ਦੋ ਬੁੱਧਵਾਰ ਕਰਾਂਗੇ ਹਨਾ। ਜੇ ਆਪਾਂ ਨੂੰ ਰਿਜ਼ਲਟ ਮਿਲਿਆ ਆਪਾਂ ਨੂੰ ਆਪਾਂ ਲੌਂਗ ਟਰਮ ਵਾਸਤੇ ਵੀ ਰੱਖਾਂਗੇ। ਪਰ ਜਿੰਨੇ ਵੀ ਕਮੈਂਟ ਕਰਕੇ ਭੈਣ ਭਰਾ ਆਪਾਂ ਨੂੰ ਇੱਕ ਸਾਥ ਦੇ ਤੌਰ ਤੇ ਇੱਕ ਮੈਨੂੰ ਜ਼ਰੂਰ ਦੱਸਣਾ ਵੀ ਜਿਹੜਾ ਹੱਥ ਨਾਲ ਲਿਖ ਕੇ ਵਾਲੀ ਕਹਾਣੀ ਵਧੀਆ ਜਾਂ ਜਿਹੜੀ ਆਪਾਂ ਐਤਵਾਰ ਨੂੰ ਪਾਉਣੀ ਹੁੰਦੇ ਆ ਉਹੀ ਕਹਾਣੀ ਵਧੀਆ, ਕਿਉਂਕਿ #2 #1 ਜਿੰਨੇ ਮੈਨੂੰ ਚਾਹਣ ਵਾਲੇ ਨੇ ਲਗਭਗ ਕਮੈਂਟ ਸਾਰੇ ਉਹੀ ਕਰ ਰਹੇ ਨੇ। ਆ ਰਾਜੇ ਦਾ ਨਿਸ਼ਾਨ ਜਾ ਰਿਹਾ ਹੈਗਾ ਮੇਰੇ ਕੋਲੇ, ਮਤਲਬ ਤੁਸੀਂ ਪਹਿਲਾਂ ਵੀ ਮੇਰੇ ਵੀਡੀਓ ਤੇ ਕਮੈਂਟ ਕਰਦੇ ਰਹਿੰਦੇ ਹੋ। ਮੈਨੂੰ ਜ਼ਰੂਰ ਦੱਸੋ ਜੀ ਵੀ ਆਹ ਹੱਥ ਲਿਖਤ ਵਾਲੀ ਕਹਾਣੀ ਕਿਵੇਂ ਲੱਗੀ, ਸਹੀ ਲੱਗੀ? ਜਿਹਦੇ ਵਿੱਚੋਂ ਮੰਨ ਕੇ ਚੱਲੋ 100 ਦੇ ਵਿੱਚੋਂ 70 ਬੰਦਾ ਓਕੇ ਕਹਿੰਦਾ ਤਾਂ ਆਪਾਂ ਇਹਨੂੰ ਗਾਹਾਂ ਵਧਾਵਾਂਗੇ, ਨਹੀਂ ਨਹੀਂ ਵਧਾਵਾਂਗੇ। ਜ਼ਰੂਰ ਲਿਖੋ ਜੀ, ਬਾਕੀ ਰਿਸ਼ਤੇ ਦੇਖਦੇ ਹਾਂ।
ਪਰਿਵਾਰ ਦੇ ਦੋ ਨੰਬਰ ਹੇਠਾਂ ਲਾਲ ਅੱਖਰਾਂ ਦੇ ਵਿੱਚ ਤੇ ਉੱਪਰ ਨੀਲੇ ਦੇ ਵਿੱਚ, ਦੋਨੇ ਨੰਬਰ ਇੱਕ ਬਾਹਰਲਾ ਇੱਕ ਇੰਡੀਅਨ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੁਆਲਿਟੀ ਵਧਾ ਕੇ ਸੈਟਿੰਗ 'ਚ ਜਾਓ, ਸੈਟਿੰਗ ਦੇ ਵਿੱਚ ਰੈਜੂਲੇਸ਼ਨ ਦੇ ਵਿੱਚ ਜਾ ਕੇ 750 ਜਾਂ 1080 ਦਾ ਜਿਹੜਾ ਪ੍ਰਿੰਟ ਰੇਟ ਹੈ ਉਹ ਉਹਦੇ ਤੇ ਕਰਕੇ ਦੇਖੋ, ਰਿਸ਼ਤਾ HD ਦੇ ਵਿੱਚ ਦੇਖੋ ਤਾਂ ਇਹ ਬਰੀਕ ਅੱਖਰ ਦਿਖਣਗੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਲੁਧਿਆਣਾ ਤੋਂ ਆ ਮੁੰਡਾ, BCA and degree ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਕੈਨੇਡਾ PR, height 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਇਹਨਾਂ ਨੇ ਲਿਖਾਇਆ ਨਹੀਂ, 1994 ਦਾ ਡੇਟ ਆਫ ਬਰਥ ਆ, ਮੁੰਡਾ ਨਿਊਜ਼ੀਲੈਂਡ ਦੇ ਵਿੱਚ PR ਹੈ, ਕੰਪਿਊਟਰ ਦੀ ਵਧੀਆ ਜੋਬ ਆ, 6 ਕਿੱਲੇ ਜ਼ਮੀਨ ਆ, ਦੋਨੇ ਭਰਾਵਾਂ ਨੂੰ ਵਧੀਆ ਪਰਿਵਾਰ ਦੇ ਵਿੱਚ ਸਾਊ ਕੁੜੀ ਦਾ ਰਿਸ਼ਤਾ ਚਾਹੀਦਾ ਹੈ, ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਕੁੜੀ PR ਜਾਂ ਵਰਕ ਪਰਮਿਟ ਤੇ, ਇਹ ਵੀ ਜਿਹੜੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਉੱਪਰ ਤੇ ਨੀਚੇ ਜਿਹੜਾ ਨੰਬਰ ਪਰਿਵਾਰ ਦਾ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਪਟਿਆਲਾ ਸਿਟੀ ਤੋਂ ਮੁੰਡਾ ਬਿਲੋਂਗ ਕਰਦਾ, MCA master of computer application ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ ਕਰਦਾ ਜਿਹੜਾ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਬੁੱਟਰ ਗੋਤ ਆ, 30/1/93 ਦਾ ਡੇਟ ਆਫ ਬਰਥ ਹੈ। ਸ਼ੋਰੂਮ ਜਿਹੜਾ ਇਹਨਾਂ ਦਾ ਪਲਾਟ ਹੈਗਾ 10 ਬਾਈ 60 ਦਾ, ਕਮਰਸ਼ੀਅਲ ਰੋਡ ਪਟਿਆਲਾ ਦੇ ਉੱਤੇ, ਸਿਟੀ ਅੰਦਰ 8 ਕਿੱਲੇ ਜ਼ਮੀਨ ਹੈ, 6 ਕਿੱਲੇ ਜਿਹੜੀ ਪਿੰਡ ਦੇ ਵਿੱਚ ਹੈ, 1.5 ਕਿੱਲਾ ਔਨ ਰੋਡ। ਪਿਤਾ JE retired ਹੈ, 1.5 ਕਰੋੜ ਦੀ ਜਿਹੜੀ ਕੋਠੀ ਪਾਈ ਹੋਈ ਹੈ, ਇੱਕ ਕੋਠੀ ਜਿਹੜੀ ਇਹਨਾਂ ਦੀ ਪਿੰਡ ਦੇ ਵਿੱਚ ਇੱਕ ਔਨ ਰੋਡ ਹੈ ਤੇ ਵਰਕਿੰਗ ਇਨ ਫਾਈਨਾਂਸ ਕੰਪਨੀ ਦੇ ਵਿੱਚ। ਵੈਸ਼ਨੂੰ ਪਰਿਵਾਰ ਆ, ਵਧੀਆ ਕੰਮ ਆ ਮੁੰਡੇ ਦਾ, ਕੁੜੀ ਐਜੂਕੇਟਡ ਹੋਵੇ, ਪ੍ਰਾਈਵੇਟ ਜਾਂ ਗੌਰਮੈਂਟ ਜੌਬ ਕਰਦੀ ਹੋਵੇ, ਸੋਹਣੀ ਹੋਵੇ ਤੇ ਜਿਹੜਾ ਪਟਿਆਲਾ ਸੰਗਰੂਰ ਨੂੰ ਪਹਿਲ ਹੈ, ਹੋਰ ਕੋਈ ਇਹਨਾਂ ਦੇ ਪਰਿਵਾਰ ਦੀ ਮੰਗ ਨਹੀਂ ਹੈਗੀ। ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ, ਉੱਪਰ ਤੇ ਨੀਚੇ ਨੰਬਰ ਪਰਿਵਾਰ ਦਾ ਦਿੱਤਾ ਹੋਇਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ
ਪਰਿਵਾਰ ਆ, ਵਧੀਆ ਕੰਮ ਆ ਮੁੰਡੇ ਦਾ, ਕੁੜੀ।
ਇੱਕ ਵੀਰ ਜਿਹੜੇ ਕਮੈਂਟ ਕਰ ਰਹੇ ਨੇ ਹਾਂਡਾ ਹੋਮ ਫਰੋਮ ਤਲਵੰਡੀ ਤੋਂ, ਰਣਜੀਤ ਕੌਰ ਜੀ ਅੰਮ੍ਰਿਤਸਰ ਤੋਂ ਦੇਖ ਰਹੇ ਹਾਂ ਆਪਣੇ ਬੇਟੇ ਲਈ ਰਾਮਗੜ੍ਹੀਆ ਲੜਕੀ। ਓਕੇ ਭੈਣੇ, thank you. Channel Chahal 256, Parminder Kaur Chahal ਪਿੰਡ ਕੋਟਾਲਾ, ਓਕੇ ਜੀ। ਮਨਪ੍ਰੀਤ ਬਰਾੜ ਜੀ ਲਿਖਦੇ ਆ ਇੰਡੀਆ ਵਾਲੇ ਤਾਂ ਹੈ ਨਹੀਂ ਕੋਈ ਰਿਸ਼ਤੇ। ਬਾਈ ਆ ਪਹਿਲੇ ਜਿਹੜੇ ਦੋ ਤਿੰਨ ਆ ਜਿਹੜਾ ਸਕਰੀਨ ਤੇ ਖੜਾ ਹੁਣ ਰਿਸ਼ਤਾ ਇਹ ਵੀ ਇੰਡੀਆ ਦੀ ਆ ਵੀਰੇ, ਇੰਡੀਆ ਦੀ ਅੱਜ 7-8 ਰਿਸ਼ਤਿਆਂ ਦੇ ਵਿੱਚੋਂ ਚਾਰ ਰਿਸ਼ਤੇ ਇੰਡੀਆ ਦੀ ਹੈ। ਤੇ ਨਾਲ ਜ਼ਮੀਨ ਵਾਲਾ ਹੋਵੇ, ਜਦੋਂ ਬਾਹਰ ਹੀ ਜਾਣਾ ਫਿਰ ਜ਼ਮੀਨ, ਬਾਈ ਉਹ ਅਗਲੇ ਦੀ ਮਰਜ਼ੀ ਹੈ ਹਨਾ, ਜ਼ਮੀਨ ਦਾ ਰਿਸ਼ਤਾ ਚਾਹੀਦਾ ਅਗਲੇ ਨੂੰ। ਮੋਹਿਤ ਸੈਣੀ ਬਹੁਤ ਵਧੀਆ ਨਤੀਜੇ ਆ, ਠੀਕ ਹੈ ਵੀਰੇ। ਮੈਂ ਇੱਕ ਨਵੀਂ ਜਿਹੀ ਕੋਸ਼ਿਸ਼ ਕਰ ਰਿਹਾ ਹੱਥ ਨਾਲ ਲਿਖ ਕੇ ਐਡ ਪਾਉਣ ਦੀ। ਤੇ ਉਦੋਂ ਬਾਅਦ ਸਤਿ ਸ੍ਰੀ ਅਕਾਲ ਜੀ ਬਾਈ ਜੀ ਕੁਲਵਿੰਦਰ ਸਿੰਘ ਜੀ ਤੇ ਕਰਮਜੀਤ ਕੌਰ ਜੀ, ਜਨਮ ਤਰੀਕ ਦੇ ਨਾਲ ਟਾਈਮ ਵੀ ਦਿਆ ਕਰੋ, ਜਨਮ ਤਰੀਕ ਦੇ ਨਾਲ ਟਾਈਮ ਵੀ ਦਿਆ ਕਰੋ, ਫਿਰ ਮੁੰਡਾ ਮੰਗਲੀਕ ਆ ਫਲਾਨਾ ਧਮਕੜਾ ਭੈਣੇ, ਬਹੁਤ ਕੁਝ ਲੰਮਾ ਆ ਜਾਂਦਾ ਹੈ। ਤਾਂ ਫਿਰ ਜੇ ਆਪਾਂ ਦੇਖਣ ਲੱਗ ਜਾਈਏ ਤਾਂ ਪੂਰੀ ਡਾਇਰੀ ਇੱਕ ਬੰਦੇ ਤੇ ਲਾਉਣੀ ਪਏਗੀ। ਇਦਾਂ ਨਹੀਂ ਹੁੰਦਾ ਜੀ, ਆਪਾਂ ਸਿਰਫ 10 ਪੁਆਇੰਟ ਲਿਖਦੇ ਆਂ ਮੇਨ ਮੇਨ, ਬਾਕੀ ਜੋ ਉਹਦੇ ਨਾਲ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਆ ਸਾਡੇ ਨਾਲ ਮੈਚ ਜੇ ਖਾਂਦਾ ਤਾਂ ਡਾਇਰੈਕਟ ਫੋਨ ਲਾ ਲਿਆ ਕਰੋ, ਬਸ ਉਹ ਇਹ ਆਪਣਾ ਮੇਨ ਹੈ। ਅੱਜ ਦਾ ਮੇਨ ਮਕਸਦ ਆ ਜਿਹੜਾ ਕਮੈਂਟ ਕਰਨ ਦਾ, ਬਸ ਉਹ ਇਹੀ ਹੈ ਕਿ ਜੋ ਹੱਥ ਲਿਖਤ ਦੇ ਨਾਲ ਇੱਕ ਆ ਬੁੱਕ ਜੀ ਖੁੱਲਦੀ ਹੈ, ਇਹ ਆਪਾਂ ਨਵਾਂ ਸੈਟਅਪ ਲੈ ਕੇ ਆਏ ਆ। ਤੁਹਾਨੂੰ ਇਹ ਰਿਸਪੌਂਸ ਚੰਗਾ ਲੱਗ ਰਿਹਾ, ਤੁਹਾਨੂੰ ਲੱਗ ਰਿਹਾ ਜਿਹੜੇ ਮੇਰੇ ਅੱਖਰ ਲਿਖੇ ਹੋਏ ਨੇ, ਮੈਂ ਜਾਣਬੁੱਝ ਕੇ ਬਰੀਕ ਵੀ ਰੱਖੇ ਨੇ, ਮੈਂ ਜਾਣਬੁੱਝ ਕੇ ਥੋੜੇ ਮੋਟੇ ਅੱਖਰ ਵੀ ਰੱਖੇ ਨੇ ਪੈਨ ਨਾਲ, ਅਲਤਾ ਫੁਲਤਾ ਵੀ ਲਿਖਿਆ ਹੋਇਆ ਜਿਹੜਾ ਘੱਟ ਸਮਝ ਚ ਆਵੇ। ਮਤਲਬ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ ਆਪਣਾ ਬੋਲਣ ਦੇ ਵਿੱਚ ਜਾਂ ਸਮਝਣ ਦੇ ਵਿੱਚ, ਤਾਂ ਫਿਰ ਆਪਾਂ ਆਉਣ ਵਾਲੀਆਂ ਜਿਹੜੀਆਂ ਰਿਸ਼ਤੇ ਨੇ ਉਹ ਇਸ ਤਰ੍ਹਾਂ ਪਾਉਣ ਦੀ ਕੋਸ਼ਿਸ਼ ਰੱਖਿਆ ਕਰਾਂਗੇ। ਮਤਲਬ ਤੁਹਾਨੂੰ ਸਹੀ ਲੱਗ ਰਿਹਾ ਤਾਂ ਕਮੈਂਟਾਂ ਦੇ ਵਿੱਚ ਯੈਸ ਲਿਖੋ। ਜੇ ਤੁਹਾਨੂੰ ਅੱਜ ਵਾਲਾ ਇਹ ਪ੍ਰੋਗਰਾਮ ਹੱਥ ਪੈਨ ਨਾਲ ਲਿਖ ਕੇ ਪਾਏ ਹੋਏ ਰਿਸ਼ਤੇ ਵਧੀਆ ਨਹੀਂ ਲੱਗ ਰਹੇ ਤਾਂ ਨੋ ਲਿਖੋ। ਪਲੀਜ਼ ਰਿਕੁਐਸਟ ਹੈ, 35 ਬੰਦੇ ਦੇਖ ਰਹੇ ਆ, ਮੈਨੂੰ ਘੱਟੋ ਘੱਟ 20 ਬੰਦੇ ਤਾਂ ਬੇਨਤੀ ਹੈ ਕਿ ਲਿਖੋ ਯੈਸ ਜਾਂ ਨੋ। ਜੇ ਵਧੀਆ ਲੱਗ ਰਿਹਾ ਯੈਸ ਲਿਖੋ ਅੱਜ ਵਾਲਾ ਪ੍ਰੋਗਰਾਮ, ਨਹੀਂ ਨੋ ਲਿਖੋ। ਫਿਰ ਆਪਾਂ ਇਹਦੇ ਤੇ ਹੋਰ ਡੂੰਘਾ ਵਰਕ ਕਰਾਂਗੇ, ਇਹਨੂੰ ਆਪਾਂ ਸਕੈਚ ਪੈਨ ਨਾਲ ਲਿਖਣ ਦੀ ਕੋਸ਼ਿਸ਼ ਕਰਾਂਗੇ, ਕੁਛ ਨਾ ਕੁਛ ਕਰਾਂਗੇ। ਯੈਸ ਔਰ ਨੋ ਜ਼ਰੂਰ ਮੈਨੂੰ ਲਿਖ ਕੇ ਭੇਜੋ ਜੀ। ਅੱਜ ਬਾਕੀ ਰਿਸ਼ਤੇ ਦੇਖ।
ਸਿੰਘ ਲੁਧਿਆਣਾ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ, BA ਪੜ੍ਹਾਈ ਕੀਤੀ ਹੋਈ ਹੈ, ਸਿਸਟਰ 3 ਮੈਰਿਡ ਨੇ, ਭਰਾ ਇੱਕ ਮੈਰਿਡ, 5 ਫੁੱਟ 11 ਇੰਚ ਕੱਦ, ਕਾਸਟ ਜੱਟ ਸਿੱਖ, ਬਧੇਸਾ ਗੋਤ ਆ, 1980 ਦਾ ਡੇਟ ਆਫ ਬਰਥ ਹੈ, ਸ਼ਹਿਰੀ ਪ੍ਰਾਪਰਟੀ ਹੈ, 13 ਵਿੱਘੇ ਜ਼ਮੀਨ ਹੈ, 30 ਕਮਰੇ, ਇੱਕ ਫੈਕਟਰੀ ਹਾਲ ਕਿਰਾਏ ਤੇ, ਇਨਕਮ 50,000 ਰੁਪਇਆ ਜਿਹੜੀ ਮੁੰਡੇ ਦੀ, ਤੇ ਮੁੰਡਾ ਡਿਵੋਰਸਡ ਹੈ, ਇਸ਼ੂਲੈਸ। ਤੇ ਕੁੜੀ ਦੀ ਉਮਰ 30 ਤੋਂ 38 ਸਾਲ ਹੋਵੇ, ਜੱਟ ਸਿੱਖ ਜਾਂ ਹੋਰ ਸਿੱਖ ਕਾਸਟ ਦੇ ਵਿੱਚ ਉਹਨਾਂ ਨੂੰ ਕੁੜੀ ਦਾ ਰਿਸ਼ਤਾ ਚਾਹੀਦਾ ਤੇ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਵਟਸਐਪ ਨੰਬਰ ਪਰਿਵਾਰ ਦਾ ਇਹਨਾਂ ਨੇ ਦਿੱਤਾ ਹੋਇਆ ਜੀ। ਤੇ ਬਾਕੀ ਅੱਜ ਦੇ ਜਿਹੜੇ ਇਹ ਰਿਸ਼ਤੇ ਸੀ, ਬੁੱਧਵਾਰ ਨੂੰ ਕੋਸ਼ਿਸ਼ ਰੱਖਿਆ ਕਰਾਂਗੇ ਹੈਂਡ ਰਾਈਟਿੰਗ, ਮਤਲਬ ਹੱਥ ਲਿਖਤ ਰਿਸ਼ਤੇ ਪਾਉਣ ਦੀ ਕੋਸ਼ਿਸ਼ ਰੱਖਾਂਗੇ, ਜਾਂ ਇਹਨਾਂ ਦੇ ਵਿੱਚ ਹੋਰ ਵੀ ਤਬਦੀਲੀਆਂ ਹੋਈਆਂ ਤਾਂ ਕਰਨ ਦੀ ਕੋਸ਼ਿਸ਼ ਰੱਖਾਂਗੇ। ਬੁੱਧਵਾਰ ਵਾਲੇ ਪ੍ਰੋਗਰਾਮ ਦੇ ਵਿੱਚ ਅੱਜ ਇਹ 8-9 ਰਿਸ਼ਤੇ ਪਾਏ ਸੀ, ਇਹਦੇ ਵਿੱਚ ਮੈਨੂੰ ਲੱਗਦਾ 3-4 ਕੁੜੀਆਂ ਸੀ, 3-4 ਕੀ ਮੁੰਡੇ ਸੀਗੇ। ਤੇ ਕਿਵੇਂ ਦਾ ਲੱਗਿਆ ਪ੍ਰੋਗਰਾਮ ਗਾਹਾਂ ਸ਼ੇਅਰ ਜ਼ਰੂਰ ਕਰਿਓ, ਤੇ ਆਪਣੀ ਇਹ ਬੁੱਕ ਟਾਈਪ ਵਾਲੀ ਕਹਾਣੀ ਐਡੀਟਿੰਗ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਨਾਲ ਦੀ ਨਾਲ ਬੇਨਤੀ ਹੈ ਜੀ, ਬੁੱਧਵਾਰ ਵਾਲੇ ਪ੍ਰੋਗਰਾਮ ਨੂੰ ਵੀ ਸਾਥ ਦਿਓ, ਤੇ ਬੁੱਧਵਾਰ ਵਾਲੇ ਪ੍ਰੋਗਰਾਮ ਦੇ ਵਿੱਚ ਲਾਈਵ ਦੇ ਵਿੱਚ ਆਪਾਂ ਕੋਸ਼ਿਸ਼ ਰੱਖਾਂਗੇ ਰਿਸ਼ਤਿਆਂ ਨੂੰ ਅਪਲੋਡਿੰਗ ਦੀ, ਲਾਈਵ ਪ੍ਰੋਗਰਾਮ ਕਰਿਆ ਕਰਾਂਗੇ। ਤੇ ਆਜੋ ਕਮੈਂਟ ਜ਼ਰੂਰ ਕਰੋ, ਕਮੈਂਟ ਆਪਾਂ ਰੀਡ ਨਾਲ ਨਾਲ ਕੋਸ਼ਿਸ਼ ਰੱਖਿਆ ਕਰਾਂਗੇ ਕਮੈਂਟ ਰੀਡ ਕਰਨ ਦੀ। ਲਾਈਵ ਦੇ ਵਿੱਚ ਕੁਛ ਨਾ ਕੁਛ ਗਲਤ ਮਾੜਾ ਮੋਟਾ, ਗਲਤ ਤਾਂ ਕੀ ਬੋਲਣਾ ਹੁੰਦਾ ਕਿ ਕਿਉਂਕਿ ਜਿਹੜੀ ਦੂਜੀ ਵੀਡੀਓ ਬਣਾਉਣੇ ਆਪਾਂ ਉਹਦੇ ਵਿੱਚ ਹਲਕਾ ਫੁਲਕਾ ਇੱਧਰ ਉੱਧਰ ਬੋਲਿਆ ਜਾਂਦਾ ਕੁਛ, ਤਾਂ ਉਹਦੇ ਵਿੱਚ ਕੱਟ ਲੱਗ ਜਾਂਦੇ ਆ ਹਨਾ। ਜਿਵੇਂ ਮੰਨ ਕੇ ਚੱਲੋ BA ਕਹਤਾ, BA ਦੀ ਥਾਂ ਤੇ BDA ਕਹਤਾ, ਮੰਨ ਕੇ ਚੱਲੋ, ਕਹਿਣ ਦਾ ਭਾਵ ਜ਼ਬਾਨ ਫਿਸਲ ਗਈ ਹਲਕੀ ਫੁਲਕੀ, ਤਾਂ ਦੂਸਰੀ ਵੀਡੀਓ ਦੇ ਵਿੱਚ ਪੂਰੀ ਉਹ ਇੱਕ ਮੰਨ ਕੇ ਚੱਲੋ ਸਕ੍ਰਿਪਟਡ ਟਾਈਪ ਕਹਾਣੀ ਹੁੰਦੀ ਹੈ, ਉੱਥੇ ਆਪਾਂ ਉਹਦੇ ਵਿੱਚ ਐਡੀਟਿੰਗ ਕਰ ਸਕਦੇ ਹਾਂ ਹਨਾ, ਤੇ ਅੱਖਰਾਂ ਨੂੰ ਬਦਲ ਸਕਦੇ ਹਾਂ। ਇਹਦੇ ਵਿੱਚ ਹਲਕਾ ਫੁਲਕਾ ਕੋਈ ਗਲਤੀ ਚੱਲਦੀ ਆ ਲਾਈਵ ਦੇ ਵਿੱਚ ਮਾੜਾ ਮੋਟਾ, ਤੁਹਾਨੂੰ ਪਤਾ ਹੀ ਹੈ ਹਨਾ, ਉਹਦੇ ਲਈ ਥੋੜ੍ਹੀ ਜਿਹੀ ਮਾਫੀ ਚਾਹੁੰਦਾ ਮੈਂ। ਤੇ
ਇੱਕ ਗੱਲ ਮੇਰੇ ਧਿਆਨ ਦੇ ਵਿੱਚੋਂ ਨਿਕਲ ਗਈ ਸੀ, ਜਿੰਨੇ ਵੀ ਭੈਣ ਭਰਾ ਕਮੈਂਟ ਕਰਦੇ ਨੇ, ਕਈਆਂ ਨੇ ਲਿਖਿਆ ਠੀਕ ਹੈ ਪਰ ਤੁਸੀਂ ਥੋੜਾ ਸਾਫ਼ ਲਿਖਿਆ ਕਰੋ, ਬਹੁਤ ਚੰਗੇ ਵਿਚਾਰ ਪੁਸ਼ਪਿੰਦਰ ਕੌਰ ਜੀ ਲਿਖਦੇ ਨੇ। ਮਨਪ੍ਰੀਤ ਬਰਾੜ ਲਿਖਦੇ ਨੇ ਰਾਈਟ ਦੀ ਸਮਝ ਘੱਟ ਆ ਰਹੀ। ਓਕੇ ਵੀਰੇ। ਬਲਵਿੰਦਰ ਕੌਰ ਜੀ, ਵੀਰ ਜੀ ਇਹਦਾ ਸਮਝ ਨਹੀਂ ਆਉਂਦਾ। ਓਕੇ ਜੀ। ਪਰਵਿੰਦਰ ਕੌਰ ਜੀ ਲਿਖਦੇ ਨੇ ਜੈਸ। ਮਤਲਬ ਲੈ ਦੇ ਕੇ ਦੇਖਿਆ ਜਾਵੇ ਆਪਣੇ ਫਿਲਹਾਲ ਜਿਹੜਾ ਆਪਾਂ ਇਹਦੇ ਵਿੱਚ ਆਪਾਂ ਥੋੜਾ ਜਿਹਾ ਸੋਧ ਕਰਾਂਗੇ, ਕੰਪਿਊਟਰ ਰਾਈਟਿੰਗ ਹੀ ਆਪਾਂ ਇਹਦੇ ਵਿੱਚ ਰੱਖਾਂਗੇ, ਪਰ ਮੈਨੂੰ ਬੁੱਕ ਰਾਈਟਿੰਗ ਵਾਲੀ ਜ਼ਰੂਰ ਦੱਸਿਓ ਵੀ ਜਿੱਦਾਂ ਆਪਣੀ ਬੁੱਕ ਓਪਨ ਹੋ ਰਹੀ ਹੈ ਆਪਾਂ ਇਹ ਸੈਟਅਪ ਨੂੰ ਲਿਆਈਏ ਤਾਂ ਬੈਸਟ ਰਹੇਗਾ ਮੇਰੇ ਹਿਸਾਬ ਨਾਲ, ਕਿਉਂਕਿ ਜਿਹੜੇ ਮੇਰੇ ਭੈਣ ਭਰਾ ਮੈਨੂੰ ਦੇਖ ਰਹੇ ਨੇ ਇਸ ਟਾਈਮ ਤੇ ਲਾਈਵ, ਉਹ ਮੈਨੂੰ ਚਾਹਣ ਵਾਲੇ ਨੇ ਜਿਹੜੇ ਪਹਿਲਾਂ ਤੋਂ ਜੁੜੇ ਹੋਏ ਨੇ, ਤੇ ਆਪਾਂ ਨੂੰ ਕੰਪਿਊਟਰ ਰਾਈਟਿੰਗ ਦੇ ਵਿੱਚ ਲਿਆਵਾਂਗੇ। ਬਟ ਜਿਹੜਾ ਗੱਲ ਕਰੀਏ ਇਹ ਬੁੱਕ ਦੀ, ਜਿਵੇਂ ਬੁੱਕ ਓਪਨ ਹੁੰਦੀ ਹੈ ਜਾਂ ਡਾਊਨ ਹੁੰਦੀ ਹੈ, ਉਹ ਆਪਾਂ ਇਸ ਤਰ੍ਹਾਂ ਰੱਖੀਏ, ਤੇ ਇਹਦੇ ਲਈ ਮੈਨੂੰ ਯੈਸ ਔਰ ਨੋ ਜ਼ਰੂਰ ਕਰ ਦਿਓ ਜੀ। ਤੇ ਬਸ ਇਸੇ ਦੇ ਉੱਤੇ ਫਿਰ ਮੈਂ ਤੁਹਾਡੇ ਕਮੈਂਟਾਂ ਦੇ ਆਧਾਰ ਦੇ ਉੱਤੇ ਡੀਪਲੀ ਜਾ ਕੇ ਵਰਕ ਜ਼ਰੂਰ ਕਰਾਂਗਾ।
ਤਾਂ ਮੈਂ ਕੋਸ਼ਿਸ਼ ਕਰਦਾ ਵੀ ਮਿਣਿਆ ਤੋਲਿਆ ਹੀ ਬੋਲਿਆ ਜਾਵੇ, ਪਰ ਫਿਰ ਵੀ ਹੋ ਜਾਂਦਾ ਹਨਾ, ਤੇ ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਤੇ ਬਾਕੀ ਕੋਸ਼ਿਸ਼ ਰੱਖੋ ਲਾਈਵ ਦੇ ਵਿੱਚ ਵੱਧ ਤੋਂ ਵੱਧ ਜੁੜਨ ਦੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲੋਕਾਂ ਨੂੰ ਲਾਈਵ ਦਾ ਵੀ ਪਤਾ ਲੱਗੇ ਤੇ ਜਿੱਥੋਂ ਤੱਕ ਵੀਡੀਓ ਦੀ ਜ਼ਰੂਰਤ ਹੈ ਉੱਥੋਂ ਤੱਕ ਵੀਡੀਓ ਪਹੁੰਚੇ। ਧੰਨਵਾਦ ਜੀ, ਮਿਲਦੇ ਹਾਂ ਅਗਲੇ ਲਾਈਵ ਦੇ ਵਿੱਚ। ਉਸ ਤੋਂ ਪਹਿਲਾਂ ਐਤਵਾਰ ਨੂੰ ਸ਼ਾਮ 8 ਵਜੇ ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ ਤੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰਕੇ ਰੱਖੋ। ਧੰਨਵਾਦ ਜੀ।